ਸੰਤਾਂ ਨੇ ਘਲਾਈ ਹੈ, ਮੋਟਰਸਾਈਕਲ ਵਾਲਿਆਂ ਨੇ ਮੂਹਰੇ ਬਹਾਈ ਹੈ, ਪਿੱਛੇ ਬਹਾਈ ਹੈ। ਇਹ ਕਵਿਤਾਵਾਂ ਸੀ ਗਾਈਆਂ ਗਈਆਂ। ਹੁਣ ਫੇਰ ਇਹ ਚਰਚਾ ਛੇੜੀ ਹੋਈ ਹੈ ਕਿ ਜਾਗੋ ਆਈ, ਸੰਦੀਪ ਥਾਪਰ ਜਿਹੜਾ ਬੀਜੇਪੀ ਦਾ ਆਗੂ ਹੈ ਉਹਦੇ ਤੇ ਹਮਲਾ ਕਰਤਾ, ਹਾਲਾਂਕਿ ਉਹਦੀ ਜਾਨ ਬਚ ਗਈ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜਾ ਵੀ ਬੰਦਾ ਕਿਸੇ ਤੇ ਉਂਗਲ ਚੱਕਦਾ ਹੈ, ਭਾਵੇਂ ਉਹ ਕਿਸੇ ਮਜ਼ਹਬ ਦਾ ਮਖੌਲ ਉਡਾਉਂਦਾ, ਕਿਸੇ ਗੁਰੂ ਸਾਹਿਬਾਨ ਦਾ ਜਾਂ ਕਿਸੇ ਭਗਤ ਜਾਂ ਕਿਸੇ ਮਹਾਨ ਸ਼ਖਸੀਅਤ ਦਾ, ਉਹਦੀ ਗਲਤੀ ਹੈ, ਕੋਈ ਸ਼ੱਕ ਨਹੀਂ। ਮੈਂ ਦੋ ਚਾਰ ਬੇਨਤੀਆਂ ਕਰਨੀਆਂ ਨੇ, ਧਿਆਨ ਦੇ ਨਾਲ ਸੁਣਿਓ। ਜਿਹੜੇ ਇਹੋ ਜਿਹੀਆਂ ਹੁੱਲੜਬਾਜ਼ੀਆਂ ਕਰਨ ਵਾਲੇ, ਭਾਵੇਂ ਢਾਡੀ ਰਾਗੀ ਕੁਛ ਵੀ ਹੋਣ ਪ੍ਰਚਾਰਕ, ਇਹਨਾਂ ਨੂੰ ਬੇਨਤੀ ਹੈ, ਤੁਹਾਡਾ ਤੋਰੀ ਫੁਲਕਾ ਚੱਲਦਾ, ਇਹ ਕਵਿਤਾਵਾਂ ਕਤੂਆਂ ਗਾ ਕੇ ਤੁਸੀਂ ਆਪਣਾ ਤੋਰੀ ਫੁਲਕਾ ਚਲਾਈ ਚੱਲੋ। ਜਿਹੜੀ ਜਾਗੋ ਭਿੰਡਰਾਂ ਵਾਲੇ ਵੇਲੇ ਸ਼ੁਰੂ ਕੀਤੀ ਗਈ ਸੀ ਨਾ, ਬੁਲਟ ਮੋਟਰਸਾਈਕਲ ਤੇ AK-47 ਕੋਲੇ ਹੁੰਦੀ ਸੀ, ਉਹ ਜਾਗੋ ਨੂੰ ਜਿਹੜੇ ਮਸ਼ਹੂਰ ਕਰਨ ਵਾਲੇ ਸੀ ਨਾ, ਉਹ ਇੰਗਲੈਂਡ ਬੈਠੇ ਨੇ। ਜਾਗੋ ਵਾਲਾ ਜਥਾ ਮੁੜ ਕੇ ਇੰਡੀਆ ਆ ਨਹੀਂ ਸਕਿਆ। ਠੀਕ ਹੈ, ਮੈਂ ਇੱਕ ਬੇਨਤੀ ਕਰਾਂ, ਮੈਂ ਸਿੱਖ ਹਾਂ, ਮੈਂ ਸਿੱਖ ਹਾਂ, ਕਿਸੇ ਤੋਂ ਸਰਟੀਫਿਕੇਟ ਲਵਾਂ? ਮੇਰੇ ਅੰਦਰ ਕੀ ਹੈ, ਇਹ ਜ਼ਰੂਰੀ ਹੈ ਵੀ ਕੋਈ ਥਰਮਾਮੀਟਰ ਲਾ ਕੇ ਚੈੱਕ ਕਰ ਲੂਗਾ? ਗੁਰਬਾਣੀ ਦੇ ਨਾਲ ਨੇੜਤਾ ਹੈ, ਸਮਾਜ ਦੀ ਗੱਲ ਕਰਦੇ ਹਾਂ, ਸਮਾਜ ਦੇ ਵਿੱਚ ਜਿਹੜੀਆਂ ਬੁਰਾਈਆਂ ਨੇ ਉਹਦੀ ਗੱਲ ਕਰਦੇ ਹਾਂ, ਜੋ ਕੋਈ ਪਖੰਡੀ ਪਖੰਡ ਕਰਦਾ ਉਹਦੀ ਗੱਲ ਕਰਦੇ ਹਾਂ, ਜਿਹੜਾ ਬੰਦਾ ਗਲਤੀ ਕਰਦਾ ਸਮਾਜ ਦੇ ਵਿੱਚ ਉਹਦੀ ਗੱਲ ਕਰਦੇ ਹਾਂ, ਕੋਈ ਵੀ ਹੋਵੇ। ਪਰ ਜਿਹੜਾ ਇਹ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਹੈ, ਨੈਰੇਟਿਵ ਬਣਾਇਆ ਜਾ ਰਿਹਾ ਹੈ ਅੱਤਵਾਦ ਵਾਲਾ, ਕਿ ਜੂਨ 84 ਦੇ ਵਿੱਚ ਜੋ ਘਟਨਾ ਵਰਤੀਆਂ, ਘਟਨਾਕ੍ਰਮ ਹੋਇਆ, ਉਹਨੂੰ ਅਸੀਂ ਭੁੱਲ ਗਏ। ਬਹੁਤ ਲੋਕ ਹਲੇ ਬੈਠੇ ਨੇ, 40 ਸਾਲ ਹੀ ਹੋਏ, ਕੋਈ ਬੜਾ ਟਾਈਮ ਨਹੀਂ ਹੋਇਆ। ਉਦੋਂ ਦਾ ਪੰਜਾਬ ਪੱਟਿਆ ਹੋਇਆ ਮੁੜ ਕੇ ਲੀਹਾਂ ਤੇ ਆ ਨਹੀਂ ਸਕਿਆ, ਜਿਹੜਾ ਨੁਕਸਾਨ ਉਦੋਂ ਹੋਇਆ। ਜਾਗੋ ਆਈ ਹੈ, ਲੈ ਇੱਕ ਬੰਦੇ ਤੇ ਦੋ ਨਿਹੰਗ ਕਤੀੜਾਂ ਨੇ ਜੇ ਕਿਰਪਾਨਾਂ ਨਾਲ ਹਮਲਾ ਕਰਤਾ, ਤਾਂ ਕੀ ਤੁਸੀਂ ਚਾਹੁੰਦੇ ਵੀ ਅਸੀਂ ਖਾਲਿਸਤਾਨ ਬਣਾ ਲਿਆ, ਅਸੀਂ ਆਜ਼ਾਦ ਹੋ ਗਏ? ਇਹ ਗੁੰਡਾਗਰਦੀ ਹੈ। ਹੁਣ ਕਿਹੜੀਆਂ ਧਾਰਾਵਾਂ ਲੱਗਣਗੀਆਂ ਜਿਨ੍ਹਾਂ ਨੇ ਉੱਤੇ ਹਮਲਾ ਕੀਤਾ ਹੈ, ਕਿੰਨੀ ਸਜ਼ਾ ਹੋਊ? ਬਾਹਰ ਕਿਸੇ ਨੇ ਜਾਤ ਨਹੀਂ ਪੁੱਛਣੀ।
ਇੱਕ ਮੈਂ ਹੋਰ ਬੇਨਤੀ ਕਰਨੀ ਹੈ, ਜਦੋਂ ਜਾਗੋ ਦੀ ਗੱਲ ਕਰਦੇ ਹੋ ਨਾ ਭਿੰਡਰਾਂਵਾਲੇ ਵੇਲੇ, ਤੇ ਉਦੋਂ ਤੁਹਾਨੂੰ ਪਤਾ ਜਾਗੋ ਨੂੰ ਕੰਟਰੋਲ ਕਰਨ ਵਾਲੇ ਵੀ ਆ ਗਏ ਸੀ ਤੇ ਮੁੜ ਕੇ ਜਾਗੋ ਲੱਭੀ ਨਹੀਂ। ਫਿਰ ਕਹਿਣਗੇ KPS Gill ਨੇ ਨਾ ਸ਼ਰੇਆਮ ਘਾਣ ਕੀਤਾ, ਨੌਜਵਾਨੀ ਖਤਮ ਕਰਤੀ। ਦੁਆਬੇ ਦੇ ਵਿੱਚ ਮਾਝੇ ਵਾਲੇ ਕਹਿਣਗੇ ਸਾਡੇ ਤਾਂ 20 ਸਾਲ ਹੋ ਗਏ ਕੋਈ ਜੰਨ ਨਹੀਂ ਚੜ੍ਹੀ, ਬਰਾਤ ਨਹੀਂ ਚੜ੍ਹੀ, ਕਿਸੇ ਨੇ ਵਿਆਹ ਦੇਖਿਆ ਹੀ ਨਹੀਂ। ਆਹ ਕਰਤੂਤਾਂ ਜਿਹੜੀਆਂ ਅਸੀਂ ਕਰ ਰਹੇ ਹਾਂ, ਇਹ ਹੁਣ ਵੀ ਉਹੀ ਲੱਛਣ ਨੇ। ਜੇ ਜਾਗੋ ਆਈ ਹੈ ਨਾ, KPS Gill ਵਰਗੇ ਵੀ ਬਥੇਰੇ ਬੈਠੇ ਇੱਥੇ, ਅਗਲੇ ਨੇ ਪ੍ਰਮੋਸ਼ਨ ਹੀ ਕਰਨੀ ਹੈ ਤੇ ਜਾਗੋ ਨੂੰ ਕੰਟਰੋਲ ਕਰਨ ਲੱਗੇ ਫਿਰ ਮਿੰਟ ਹੀ ਲਾਉਣਗੇ, ਬਾਹਲਾ ਟਾਈਮ ਨਹੀਂ ਲੱਗਣਾ। ਹੁਣ ਜਿਹੜੀਆਂ ਗੱਲਾਂ ਨੇ ਨਾ, ਇਹ ਬੜੀਆਂ ਕੌੜੀਆਂ ਨੇ। ਜਿਹੜੇ ਅਕਲ ਤੋਂ ਕੰਮ ਲੈਂਦੇ ਨਹੀਂ, ਉਹਨਾਂ ਨੂੰ ਦੁੱਖ ਲੱਗਦਾ ਇਸ ਗੱਲ ਦਾ। ਆਪਣੀ ਔਕਾਤ ਵਿੱਚ ਰਹੀਏ। ਜਿਹੜੇ ਛੁਰਲੀਆਂ ਛੱਡਦੇ ਨੇ ਨਾ, ਤੁਹਾਨੂੰ ਉਤਸ਼ਾਹਤ ਕਰਦੇ ਨੇ, ਤੁਹਾਨੂੰ ਹਵਾ ਦਿੰਦੇ ਨੇ, ਪੰਪ ਮਾਰਦੇ ਨੇ, ਨਿਹੰਗ ਕੁਛ ਕਰ ਨਹੀਂ ਸਕਦੇ ਸੀ, ਆਹ ਕਰਤਾ, ਕੀ ਕਰਤਾ ਨਿਹੰਗਾਂ ਨੇ। ਇਹ ਸੂਰਮਗਤੀ ਹੈ ਕੋਈ? ਇਹ ਪਾਗਲਪਣ, ਮੂਰਖਤਾ। ਖਮਿਆਜਾ ਤੁਹਾਡੀਆਂ ਗਲਤੀਆਂ ਦਾ ਪਤਾ ਨਹੀਂ ਕਿਹਨੂੰ ਕਿਹਨੂੰ ਭੁਗਤਣਾ ਪੈਣਾ ਹੈ, ਕਿੱਥੇ ਕਿੱਥੇ ਸ਼ਰਮਿੰਦਾ ਹੋਣਾ ਪੈਣਾ ਹੈ। ਨਾ ਫੁਕਰੀਆਂ ਮਾਰੋ ਯਾਰ। ਬੜਾ ਸੌਖਾ ਹੈ, ਗੱਡੀ ਵਿੱਚ ਬਹਿ ਕੇ 250 ਦਾ ਰੀਚਾਰਜ ਕਰਵਾਇਆ ਹੁੰਦਾ, 1.5 GB data ਹੁੰਦਾ। ਆਹ ਦੇਖੋ ਜੀ ਨਿਹੰਗਾਂ ਨੇ ਚੱਕ ਤੇ ਫੱਟੇ। ਕਮੈਂਟ ਕਰਨ ਵਾਲੇ ਥੋੜ੍ਹੀ ਜਿਹੀ ਸੇਵਾ ਹੋਰ ਕਰ ਦੇਣੀ ਸੀ। ਇਹ ਸੇਵਾ? ਸ਼ਰਮ ਹੈ ਮਾੜੀ ਮੋਟੀ? ਤੁਹਾਡੇ ਵਰਗੇ ਨਾ 8:30 ਵਜੇ ਅੰਦਰੋਂ ਲੌਕ ਲਾ ਕੇ ਸੌਂ ਜਾਂਦੇ। ਜਦੋਂ ਜਾਗੋ ਨੂੰ ਕੰਟਰੋਲ ਕੀਤਾ ਸੀ ਨਾ, ਉਦੋਂ 8 ਵਜੇ ਕੋਈ ਖੇਤ ਜਾ ਕੇ ਪਾਣੀ ਨਹੀਂ ਲਾ ਸਕਦਾ ਸੀ। ਜਦੋਂ ਜਾਗੋ ਨੂੰ ਅਗਲੇ ਕੰਟਰੋਲ ਕੀਤਾ, ਅਗਲੇ ਪੁੱਛਦੇ ਨਹੀਂ ਸੀ ਵੀ ਤੂੰ ਕੌਣ ਹੈ।
100 ਫੁੱਟ ਤੋਂ ਫੈਰ ਮਾਰਦੇ ਸੀ ਖੋਪੜ ਦੇ ਵਿੱਚ ਤੇ ਧਰ ਕੇ ਨਾ ਨਾਲ ਬੇਕਾਰ ਜਿਹੀ AK-47 ਲਾ ਕੇ ਫੋਟੋਆਂ ਕਹਿੰਦੇ ਸੀ, ਆਹ ਖਾੜਕੂ ਮਾਰਤੇ ਐਨਕਾਊਂਟਰ ਕਰਕੇ, ਕਿਸੇ ਨੇ ਜਾਤ ਨਹੀਂ ਪੁੱਛੀ। ਤੇ ਸਾਨੂੰ ਹਜੇ ਵੀ ਅਕਲ ਆਉਂਦੀ ਨਹੀਂ, ਆਈ ਆ ਜਾਗੋ। ਤੇ ਜਾਗੋ ਨੂੰ ਕੰਟਰੋਲ ਕਰਨ ਵੇਲੇ ਜਦੋਂ ਉਹਨਾਂ ਨੇ ਮੂਡ ਬਣਾ ਲਿਆ ਨਾ, ਫਿਰ ਦੇਖਿਓ ਜਾਗੋ ਜਾਂਦੀ ਕਿੱਧਰ ਨੂੰ ਹੈ। ਜਦੋਂ ਭਿੰਡਰਾਂਵਾਲੇ ਵੇਲੇ ਜਾਗੋ ਚੱਲੀ ਸੀ ਨਾ, ਅਗਲੇ ਨੇ ਬਹਾ ਕੇ ਅੰਮ੍ਰਿਤਸਰ ਤੋਂ ਪਲੇਨ ਦੇ ਵਿੱਚ ਸਿੱਧੇ ਜੋਧਪੁਰ ਠੋਕੇ ਸੀ। ਜਾਤ ਹੀ ਨਹੀਂ ਪੁੱਛੀ 2-3 ਸਾਲ ਕਿਸੇ ਨੇ। ਪੁਲਿਸ ਨੇ ਚਲਾਨ ਹੀ ਨਹੀਂ ਪੇਸ਼ ਕੀਤਾ ਵੀ ਕਿੱਥੇ ਕੋਈ ਬੈਠਾ, ਕਿੱਥੇ ਨਹੀਂ। ਕੁਛ ਮਰ ਮੁਰ ਗਏ, ਕੁਛ ਜੇਲ੍ਹਾਂ ਜੂਲ੍ਹਾਂ ਕੱਟ ਕੇ ਆ ਗਏ। ਹਲੇ ਵੀ ਥੋੜ੍ਹਾ ਬਹੁਤਾ ਨਾ ਦਿਮਾਗ ਤੋਂ, ਅਕਲ ਤੋਂ ਕੰਮ ਲੈ ਲਓ, ਐਵੇਂ ਨਾ ਫੁਕਰੀਆਂ ਮਾਰੋ। ਜਿਹੜੇ ਭਿੰਡਰਾਂਵਾਲੇ ਦੀਆਂ ਪਾ ਕੇ ਟੀ ਸ਼ਰਟਾਂ ਜਾਂ ਅੰਮ੍ਰਿਤਪਾਲ ਦੀਆਂ ਟੀ ਸ਼ਰਟਾਂ ਪਾ ਕੇ ਇਹੋ ਜਿਹੀਆਂ ਫੁਕਰੀਆਂ ਮਾਰਦੇ ਹੋ ਨਾ, ਭਿੰਡਰਾਂਵਾਲੇ ਦਾ ਇੱਕ ਮੁੰਡਾ ਕੈਨੇਡਾ ਬੈਠਾ ਤੇ ਇੱਕ ਜਲੰਧਰ ਬੈਠਾ। ਪਰਿਵਾਰ ਤੇ ਰੰਚਕ ਭਰ ਵੀ ਆਂਚ ਨਹੀਂ ਆਈ ਭਿੰਡਰਾਂਵਾਲੇ ਦੇ। ਅਸੀਂ ਗੱਲਾਂ ਕਰਦੇ ਹਾਂ ਵੱਡੀਆਂ ਵੱਡੀਆਂ। ਆਹ ਜਿਹੜੇ ਨਿਹੰਗ ਨੇ ਫੁਕਰੇ ਜਾਂ ਦੋ ਚਾਰ ਪ੍ਰਚਾਰਕ ਨੇ, ਢਾਡੀ ਨੇ, ਇਹਨਾਂ ਦਾ ਕੁਛ ਨਹੀਂ ਜਾਣਾ। ਇਹਨਾਂ ਨੇ ਤਾਂ ਗਰਮ ਗਰਮ ਜਿਹੀਆਂ ਗੱਲਾਂ ਕਰਕੇ ਆਪਣੇ ਪ੍ਰੋਗਰਾਮ ਲਾਉਣੇ ਹੁੰਦੇ ਆ। ਤੇ ਜਿਹੜੇ ਬਾਹਰ ਬੈਠੇ ਨੇ ਸਾਡੀ ਕੌਮ ਦੇ ਘੜੰਮ ਚੌਧਰੀ, ਜਿਹੜੇ ਕਹਿੰਦੇ ਸਾਨੂੰ ਸ਼ਰਧਾ ਹੈ, ਸਾਡਾ ਮਿੱਟੀ ਨਾਲ ਪਿਆਰ ਹੈ, ਪੰਜਾਬ ਦੀ ਧਰਤੀ ਨਾਲ ਸਾਡਾ ਮੋਹ ਹੈ, ਉਹਨਾਂ ਤੋਂ ਡਾਲਰਾਂ ਦੀ ਆਸ ਹੁੰਦੀ ਹੈ ਇਹਨਾਂ ਨੂੰ। ਅੰਮ੍ਰਿਤਪਾਲ ਨੇ ਕਿਉਂ ਕਹਿ ਤਾ ਕਿ ਨਹੀਂ, ਮੇਰੀ ਮਾਂ ਤੋਂ ਗਲਤੀ ਹੋ ਗਈ? ਉਹਦਾ ਕਾਰਨ ਕੀ ਸੀ ਕਿ ਜੇ ਨਾ ਕਿਹਾ ਮੈਂ ਖਾਲਿਸਤਾਨੀ ਹਾਂ ਤਾਂ ਬਾਹਰੋਂ ਡਾਲਰ ਨਹੀਂ ਆਉਣੇ। ਤੇ ਇਹੀ ਇਹਨਾਂ ਦੀ ਕਥਾ ਕਹਾਣੀ ਹੈ ਜਿਹੜੇ ਜਾਗੋ ਦੀਆਂ ਗੱਲਾਂ ਕਰਦੇ ਆ, ਕਿਉਂਕਿ ਬਾਹਰ ਜਿਹੜੇ ਇੱਥੋਂ ਗਏ ਨੇ ਬੇਵਕੂਫ ਬਹੁਤ ਬੈਠੇ ਨੇ, ਠੀਕ ਹੈ, ਉਹ ਪੈਸੇ ਇਕੱਠੇ ਕਰ ਕਰਕੇ ਇਹਨੂੰ ਭੇਜੀ ਜਾਂਦੇ ਆ ਤੇ ਇਹ ਬਕਵਾਸ ਕਰੀ ਜਾਂਦੇ ਆ। ਮੈਂ ਇਹ ਬੇਨਤੀ ਤਾਂ ਕੀਤੀ ਹੈ, ਨਾ ਮਾਹੌਲ ਖਰਾਬ ਕਰੋ। ਬੜਾ ਵਧੀਆ ਲੋਕ ਪੰਜਾਬ ਦੇ ਵਿੱਚ ਵਸਦੇ ਰਹਿੰਦੇ ਆ, ਸਾਰੇ ਮਜ਼ਹਬਾਂ ਦੇ, ਸਾਰੀਆਂ ਕਮਿਊਨਿਟੀਆਂ ਦੇ ਲੋਕ ਰਹਿੰਦੇ ਆ। ਐਵੇਂ ਨਾ ਮਾੜੀ ਮੋਟੀ ਗੱਲ ਤੇ ਹਮਲਾ ਕਰਕੇ ਦੋ ਕਿਰਪਾਨਾਂ ਮਾਰ ਕੇ ਕਿਸੇ ਦੇ ਸੂਰਮੇ ਬਣੋ। ਤੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਹੈ, ਸ਼ਰੇਆਮ ਦਰਬਾਰ ਸਾਹਿਬ ਤੇ ਅਟੈਕ ਕਰਨ ਵਾਲੇ, ਕਰਵਾਉਣ ਵਾਲੇ ਪੰਜਾਬ ਦੇ ਵਿੱਚ ਹੀ ਘੁੰਮਦੇ ਆ। ਕੀ ਕਰ ਲਿਆ ਉਹਨਾਂ ਦਾ ਤੁਸੀਂ? ਕੁਛ ਵਿਗਾੜਤਾ ਉਹਨਾਂ ਦਾ?
ਇਹ ਬੇਨਤੀ ਪ੍ਰਵਾਨ ਕਰਿਓ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਥੋੜ੍ਹਾ ਜਿਹਾ ਅਕਲ ਤੋਂ ਕੰਮ ਲਈਏ। ਇਹਨਾਂ ਫੁਕਰਿਆਂ ਦੇ ਪਿੱਛੇ ਲੱਗ ਕੇ ਨਾ ਐਵੇਂ ਨਾ ਕਮੈਂਟ ਕਰੀ ਚੱਲੀਏ, ਐਵੇਂ Video ਪਾਈ ਚੱਲੀਏ। ਮੈਨੂੰ ਬਥੇਰੇ ਕਮੈਂਟ ਆਉਂਦੇ ਆ, ਮੈਂ ਜਵਾਬ ਨਹੀਂ ਦਿੰਦਾ ਹੁੰਦਾ ਕਿਸੇ ਦਾ। ਜਿਹਨੇ ਭੌਂਕਣਾ ਭੌਂਕੀ ਜਾਓ, ਪਰ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦਾ ਮਾਹੌਲ ਸ਼ਾਂਤ ਰਵੇ, ਭਾਈਚਾਰਕ ਸਾਂਝ ਬਣੀ ਰਵੇ, ਇਹ ਬੋਲਦੇ ਰਵਾਂਗੇ। ਜੇ ਸੰਦੀਪ ਥਾਪਰ ਨੇ ਕੋਈ ਵੱਧ ਘੱਟ ਬੋਲਿਆ, ਉਹਦੇ 'ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਉਹਨੂੰ 10 ਬੰਦੇ ਇਕੱਠੇ ਕਰਕੇ ਪੰਚਾਇਤ 'ਚ ਬਹਾ ਸਕਦੇ ਹੋ, ਉਹਨੂੰ ਪੁੱਛਿਆ ਜਾ ਸਕਦਾ, ਉਹਦੇ ਨਾਲ ਗੱਲ ਕੀਤੀ ਜਾ ਸਕਦੀ ਹੈ। ਤੇ ਜੇ ਕੱਲ੍ਹ ਨੂੰ ਕੋਈ ਨਿਹੰਗ ਨੂੰ ਫੜ ਕੇ ਭੜਕਾ ਤਾ ਉਹਨਾਂ ਨੇ ਇਕੱਠ ਵਿੱਚ, ਫਿਰ ਕੀ ਪਤਾ ਲੱਗੂ ਬਈ? ਬਥੇਰਾ ਹੋਇਆ ਇਹੋ ਜਿਹਾ ਕੁਛ। ਅੱਜ ਕਹਿੰਦੇ ਨਾ, ਫਲਾਨੇ ਥਾਂ ਨਿਹੰਗ ਮਾਰਤਾ, ਫਲਾਨੇ ਥਾਂ ਉਹ ਗੱਡੀ ਦਾ ਐਕਸੀਡੈਂਟ ਹੋ ਗਿਆ, ਫਲਾਨੇ ਥਾਂ ਆਹ ਹੋ ਗਿਆ। ਅਗਲੇ ਤੁਹਾਡੇ ਵਾਂਗੂ ਰੌਲਾ ਨਹੀਂ ਪਾਉਂਦੇ, ਅਗਲੇ ਮਿੰਟ ਲਾਉਂਦੇ ਨੇ ਕਿੱਦਾਂ ਕੀ ਕਰਨਾ, ਕਿੱਦਾਂ ਕੀ ਕਰਨਾ। ਠੀਕ ਹੈ, ਇਹ ਰਮਜਾਂ ਹੀ ਨੇ, ਸਮਝ ਲਿਆ ਕਰੋ।